ਪੰਜਾਬ ਸਰਕਾਰ ਦੇ ਆਦੇਸ਼ਾਂ ਅਤੇ ਪੰਜਾਬ ਦੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਦੀ ਅਗਵਾਈ ਹੇਠ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਵਰਨਜੀਤ ਧਵਨ ਨੇ ਹਰ ਸ਼ੁੱਕਰਵਾਰ ਡੇਂਗੂ ਨਾਲ ਲੜਨਾ ਹੈ ਮੁਹਿੰਮ ਦੇ ਹਿੱਸੇ ਵਜੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਡੇਂਗੂ ਦੇ ਲਾਰਵੇ ਦੀ ਭਾਲ ਲਈ ਡੇਂਗੂ ਜਾਗਰੂਕਤਾ ਮੁਹਿੰਮ ਚਲਾਈ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਡੇਂਗੂ ਦੇ ਲਾਰਵੇ ਦੀ ਭਾਲ ਕੀਤੀ। ਰਮਦਾਸ, ਅਜਨਾਲਾ, ਲੋਪੋਕੇ ਅਤੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਵਿੱਚ ਲਾਰਵੇ ਵਿਰੋਧੀ ਗਤੀਵਿਧੀਆਂ ਚਲਾਈਆਂ ਗਈਆਂ, ਜਿਸ ਨਾਲ ਲੋਕਾਂ ਵਿੱਚ ਡੇਂਗੂ ਅਤੇ ਚਿਕਨਗੁਨੀਆ ਬਾਰੇ ਜਾਗਰੂਕਤਾ ਫੈਲਾਈ ਗਈ। ਇਸ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਥਾਵਾਂ ਦਾ ਨਿਰੀਖਣ ਕੀਤਾ ਅਤੇ ਡੇਂਗੂ ਤੇ ਚਿਕਨਗੁਨੀਆ ਦੇ ਲਾਰਵੇ ਦੀ ਭਾਲ ਕੀਤੀ। ਕਈ ਥਾਵਾਂ ਤੇ ਮਿਲੇ ਲਾਰਵੇ ਨੂੰ ਮੌਕੇ ਤੇ ਹੀ ਨਸ਼ਟ ਕੀਤਾ ਗਿਆ। ਇਸ ਮੌਕੇ ਸਹਾਇਕ ਸਿਵਲ ਸਰਜਨ ਡਾਕਟਰ ਰਾਜਿੰਦਰਪਾਲ ਕੌਰ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਨੀਲਮ ਭਗਤ, ਏਐਮਓ ਗੁਰਦੇਵ ਸਿੰਘ, ਸਲਵਿੰਦਰ ਸਿੰਘ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ ਵੀ ਮੌਜੂਦ ਸਨ।
ਸਾਡੇ ਮਾਨਯੋਗ ਸਿਹਤ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਤੇ ਨਾਲ ਸਾਡੇ ਡੀਸੀ ਸਾਹਿਬ ਮੈਡਮ ਸਾਕਸ਼ੀ ਸਾਹਨੀ ਜੀ ਦੇ ਯਤਨਾਂ ਅਨੁਸਾਰ, ਜਿਵੇਂ ਕਿ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਕਾਫੀ ਹੜ੍ਹਾਂ ਤੋਂ ਪ੍ਰਭਾਵਿਤ ਆ ਤੇ ਉਹਦੇ 'ਚ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਅ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਖਾਸ ਕਰਕੇ ਲੋਕਾਂ ਨੂੰ ਵਾਟਰਬੋਰਨ ਤੇ ਵੈਕਟਰ ਬੋਰਨ ਡਿਜ਼ੀਜ਼ਸ ਤੋਂ ਬਚਾਉਣ ਲਈ ਰੋਜ਼ ਦੇ ਰੋਜ਼ ਸਾਡੀਆਂ ਟੀਮਾਂ ਹਾਊਸ ਟੂ ਹਾਊਸ ਸਰਵੇ ਤੇ ਉਸ ਤੋਂ ਇਲਾਵਾ ਜਿਹੜੀਆਂ ਸਪਰੇਅ ਐਕਟੀਵਿਟੀਜ਼ ਨੇ, ਐਂਟੀ ਲਾਰਵਲ ਐਕਟੀਵਿਟੀਜ਼ ਨੇ, ਫੋਗਿੰਗ ਵਗੈਰਾ, ਉਹ ਕੀਤੀਆਂ ਜਾ ਰਹੀਆਂ। ਸਾਨੂੰ ਫੋਗਿੰਗ ਦੀਆਂ ਨਵੀਆਂ ਮਸ਼ੀਨਾਂ ਚਾਲੀ ਮਿਲ ਚੁੱਕੀਆਂ। ਇਸ ਤੋਂ ਇਲਾਵਾ ਸੌ ਨਵੇਂ ਸਪਰੇਅ ਪੰਪ ਵੀ ਮਿਲ ਚੁੱਕੇ ਆ। ਐਂਡ ਮੈਂ ਮਾਨਯੋਗ ਮੰਤਰੀ ਜੀ ਦੇ ਧਿਆਨ 'ਚ ਲਿਆਂਦਾ ਸੀਗਾ ਵੀ ਜਿਹੜੇ ਸਾਡੇ ਵਰਕਰ, ਜਿਨ੍ਹਾਂ ਨੂੰ ਬਰੀਡਿੰਗ ਚੈੱਕਰ ਕਹਿੰਦੇ ਆ, ਉਹ ਪਹਿਲੇ ਵੀਹ ਦਿਨ ਲਈ ਕੰਮ ਕਰਦੇ ਸੀਗੇ ਤੇ ਕੁਛ ਉਹ ਉਹਨਾਂ ਨੂੰ ਡੇਲੀ ਵੇਜਿਸ ਦੀ ਵੀ ਪ੍ਰੋਬਲਮ ਸੀਗੀ। ਐਂਡ ਮਾਨਯੋਗ ਮੰਤਰੀ ਜੀ ਨੇ ਤੁਰੰਤ ਕਾਰਵਾਈ ਕਰਦਿਆਂ ਉਹਨਾਂ ਦਾ ਸਾਰੇ ਬਕਾਏ ਵਗੈਰਾ ਜੋ ਵੀ ਆ ਐਂਡ ਅਗਲੀਆਂ ਤਨਖਾਹਾਂ ਵਗੈਰਾ ਦੇ ਜਿਹੜੇ ਫੰਡਸ ਆ, ਉਹ ਰਿਲੀਜ਼ ਕਰਵਾਤੇ ਆ। ਐਂਡ ਉਹਨਾਂ ਨੂੰ ਜਿਹੜੀ ਵਰਕਿੰਗ ਡੇਜ਼ ਨੇ, ਉਹ ਵੀ ਵੀਹ ਤੋਂ ਪੱਚੀ ਕਰਤੇ ਆ ਅਗਲੇ ਹੁਕਮਾਂ ਤੱਕ। ਐਂਡ ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਵੇਲੇ it is need of the hour ਵੀ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਵੀ ਉਹ ਬਿਮਾਰੀਆਂ ਤੋਂ ਬਚੇ ਰਹਿਣ। ਐਂਡ ਸਪੈਸ਼ਲੀ ਅੱਜ ਜਿਵੇਂ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਅਨੁਸਾਰ ਫਰਾਈਡੇ ਡਰਾਈ ਡੇ ਘੋਸ਼ਿਤ ਕੀਤਾ ਜਾਂਦਾ ਹੈ, ਉਹਦੇ 'ਚ ਇੱਕ ਵਿਸ਼ੇਸ਼ ਡੇਂਗੂ ਤੋਂ ਬਚਣ ਦੀ ਜਿਹੜੀ ਆ ਮੁਹਿੰਮ ਚਲਾਈ ਜਾਂਦੀ ਆ ਹਰ ਸ਼ੁੱਕਰਵਾਰ। ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੀ ਜਿਹੜਾ ਵੀ ਆਪਣੇ ਘਰਾਂ ਦੇ ਜਿਵੇਂ ਕੂਲਰ ਆ ਜਾਂ ਹੋਰ ਕੋਈ ਪਾਣੀ, ਕਿਉਂਕਿ ਡੇਂਗੂ ਦਾ ਮੱਛਰ ਸਾਫ਼ ਪਾਣੀ 'ਚ ਪਲਦਾ ਹੈ, ਵੀ ਕੋਈ ਗਮਲਿਆਂ 'ਚ, ਕੋਈ ਟੁੱਟੇ ਭੱਜੇ ਬਰਤਨਾਂ 'ਚ ਜਾਂ ਹੋਰ ਕੋਈ ਇੱਧਰ ਉੱਧਰ ਇਹੋ ਜਿਹੀਆਂ ਚੀਜ਼ਾਂ ਜਿੱਥੇ ਕਿ ਪਾਣੀ ਇਕੱਠਾ ਹੋਇਆ, ਉਹਨੂੰ ਸਾਫ਼ ਕਰੋ। ਐਂਡ ਸਾਡੇ ਵਰਕਰ ਜਾ ਕੇ ਉਸ ਏਰੀਏ 'ਚ ਸਪਰੇਅ ਕਰਨਗੇ, ਨਾਲ ਹੋਰ ਫੋਗਿੰਗ ਵਗੈਰਾ ਵੀ ਕਰਨਗੇ, ਲੋਕਾਂ ਨੂੰ ਜਾਗਰੂਕ ਕਰਨਗੇ ਫਰਾਈਡੇ ਡਰਾਈ ਡੇ ਦੇ ਸਬੰਧ ਦੇ ਵਿੱਚ ਐਂਡ ਹੜ੍ਹਾਂ ਦੇ ਕਰਕੇ ਕਿਉਂਕਿ ਕੁਛ ਕੁਛ ਬਿਮਾਰੀ ਫੈਲਣ ਦਾ ਖਤਰਾ ਹੈ ਐਂਡ ਉਹਦੇ 'ਚ ਸਿਹਤ ਵਿਭਾਗ ਹਮੇਸ਼ਾ ਮਤਲਬ ਬਿਲਕੁਲ ਤਤਪਰ ਆ, ਪੂਰੀ ਤਰ੍ਹਾਂ ਵੈਲ ਇਕਵਿਪਡ ਆ। ਸਾਡੇ ਕੋਲ ਹਰ ਤਰ੍ਹਾਂ ਦੀਆਂ ਦਵਾਈਆਂ, ਸਾਰਾ ਸਾਜੋ ਸਮਾਨ, ਮੈਨ ਪਾਵਰ, ਉਹਦੀ ਕੋਈ ਕਮੀ ਨਹੀਂ ਗੀ। ਪੰਜਾਬ ਸਰਕਾਰ ਬਿਲਕੁਲ ਵਚਨਬੱਧ ਆ ਕਿ ਹੜ੍ਹਾਂ ਤੋਂ ਜਿਹੜੀ ਕੋਈ ਬਿਮਾਰੀ ਨਹੀਂ ਫੈਲਣ ਦੇਣੀ ਐਂਡ ਇਹਦੇ 'ਚ ਸਾਨੂੰ ਲੋਕਾਂ ਦਾ ਸਾਥ ਵੀ ਜ਼ਰੂਰੀ ਹੈ।